ਲੁਧਿਆਣਾ ਦੇ ਵਿੱਚ ਭਾਰੀ ਮੀਂਹ ਦੇ ਕਰਕੇ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਹੈ, ਪਰ ਇਸ ਰਾਹਤ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਮੀਂਹ ਦੇ ਕਰਕੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਅਤੇ ਲੁਧਿਆਣਾ ਦੇ ਵਿੱਚ ਮੀਂਹ ਦੇ ਕਰਕੇ ਸੜਕਾਂ ਦੇ ਵੀ ਬੁਰੇ ਹਾਲ ਹੋ ਰਹੇ ਨੇ। ਦੱਸ ਦਈਏ ਕਿ ਇੱਕ ਮਾਮਲਾ ਲੁਧਿਆਣਾ ਦੇ ਗਿੱਲ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਭਾਰੀ ਵਾਹਨ ਨਿਕਲਣ ਦੇ ਕਰਕੇ ਸੜਕ ਦੇ ਵਿੱਚ ਵੱਡਾ ਟੋਇਆ ਪੈ ਗਿਆ ਅਤੇ ਇਸ ਦੌਰਾਨ ਗੱਲਬਾਤ ਕਰਦਿਆਂ ਦੁਕਾਨਦਾਰ ਨੇ ਦੱਸਿਆ ਕਿ ਭਾਰੀ ਵਾਹਨ ਕ੍ਰੇਨ ਦੇ ਨਿਕਲਣ ਦੇ ਨਾਲ ਸੜਕ ਦੇ ਵਿੱਚ ਵੱਡਾ ਟੋਆ ਪੈ ਗਿਆ ਹੈ ਅਤੇ ਇਸ ਟੋਏ ਦੇ ਕਰਕੇ ਹਾਲੇ ਤੱਕ ਤਾਂ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਜੇਕਰ ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਜਾਂ ਇਸ ਟੋਏ ਦੀ ਭਰਪਾਈ ਜਾਂ ਇਸ ਦਾ ਹੱਲ ਨਾ ਕੀਤਾ ਗਿਆ ਤਾਂ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ।
ਮੇਰਾ ਮੇਰਾ ਨਾਮ ਵਿਨੋਦ ਘਾਟੀ, ਵੀ ਐਸ ਫਰਨੀਚਰ ਤੋਂ ਬੋਲ ਰਿਹਾ।
ਹਾਂਜੀ, ਕੀ ਨਾਮ ਹੈ ਜੀ?
ਮੂਹਰੇ ਦੁਕਾਨ ਦੇ ਮੂਹਰੇ ਪਾੜ ਪੈ ਗਿਆ ਇੱਕਦਮ, ਕ੍ਰੇਨ ਲੰਘੀ ਹੈ, ਨਾਲੇ ਪਾੜ ਪੈ ਗਿਆ, ਬਹੁਤ ਵੱਡਾ ਟੋਆ ਹੋਇਆ ਅਤੇ ਕਾਰਪੋਰੇਸ਼ਨ ਦੇ ਅਧਿਕਾਰੀ ਹੁਣ ਪਹੁੰਚ ਚੁੱਕੇ ਨੇ।
ਅੱਛਾ, ਇੱਧਰ ਦੇਖੋ ਸਿੱਧਾ। ਹਾਂਜੀ।
ਹਾਂਜੀ ਹਾਂਜੀ ਕਾਰਪੋਰੇਸ਼ਨ ਦੇ ਅਧਿਕਾਰੀ ਪਹੁੰਚ ਚੁੱਕੇ ਨੇ, ਸਾਰੇ ਕਰ ਕੰਮ ਕਰ ਰਹੇ ਨੇ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ। ਇੱਥੋਂ ਕ੍ਰੇਨ ਲੰਘੀ ਆ, ਨਾਲ ਥੋੜ੍ਹਾ ਜਿਹਾ ਪਾੜ ਪਿਆ। ਉਸ ਟਾਈਮ ਅਸੀਂ ਸਕੂਟਰ ਲਾ ਕੇ ਸੜਕ ਰੋਕੀ ਆ ਅਤੇ ਉਸ ਤੋਂ ਬਾਅਦ ਪੈਟਰੋਲ ਪੰਪ ਦੇ ਚੱਕ ਕੇ ਉਹ ਬੈਰੀਅਰ ਦੇ ਮੂਹਰੇ ਲਾ ਕੇ ਅਤੇ ਉਸੇ ਟਾਈਮ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਫੋਨ ਕੀਤਾ ਅਤੇ ਉਹ
ਅੱਛਾ, ਕੀ ਲੱਗਦਾ ਕਿ ਅਹ, ਮੀਂਹ ਪੈਣ ਕਰ ਕਾਰਨ ਹੋਇਆ ਸਾਰਾ ਕੁਝ?
ਮੀਂਹ ਦਾ ਨਹੀਂ ਹੋਇਆ, ਪਹਿਲਾਂ ਹੀ ਹੋ ਚੁੱਕਿਆ, ਕਿਉਂਕਿ ਪਹਿਲਾਂ ਇੱਥੇ ਇੱਥੋਂ ਵੱਡੀ ਪਾਈਪ ਲੰਘਦੀ ਆ, ਉਹ ਥੱਲੋਂ ਹੌਲੀ ਹੌਲੀ ਕਰਕੇ ਮੀਂਹ ਕਰਕੇ ਤਾਂ ਮਾੜੇ ਦਬਿਆ ਨਾਲੇ ਇੰਨਾ ਪਾੜ ਨਹੀਂ ਪੈਂਦਾ ਮੀਂਹ ਕਰਕੇ।
ਅੱਛਾ, ਜਾਂ ਮਿੱਟੀ ਨਰਮ ਹੋ ਗਈ ਹੋਵੇ। ਅੱਛਾ, ਕੋਈ ਨੁਕਸਾਨ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ, ਨੁਕਸਾਨ ਤੋਂ ਬਚਾਅ ਹੋ ਗਿਆ, ਪਰਮਾਤਮਾ ਨੇ ਸਭ ਦਾ ਬਚਾਅ ਕੀਤਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਵਿੱਚ ਭਾਰੀ ਮੀਂਹ ਦੇ ਕਰਕੇ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਹੈ, ਪਰ ਇਸ ਰਾਹਤ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਮੀਂਹ ਦੇ ਕਰਕੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਅਤੇ ਲੁਧਿਆਣਾ ਦੇ ਵਿੱਚ ਮੀਂਹ ਦੇ ਕਰਕੇ ਸੜਕਾਂ ਦੇ ਵੀ ਬੁਰੇ ਹਾਲ ਹੋ ਰਹੇ ਨੇ। ਦੱਸ ਦਈਏ ਕਿ ਇੱਕ ਮਾਮਲਾ ਲੁਧਿਆਣਾ ਦੇ ਗਿੱਲ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਭਾਰੀ ਵਾਹਨ ਨਿਕਲਣ ਦੇ ਕਰਕੇ ਸੜਕ ਦੇ ਵਿੱਚ ਵੱਡਾ ਟੋਇਆ ਪੈ ਗਿਆ ਅਤੇ ਇਸ ਦੌਰਾਨ ਗੱਲਬਾਤ ਕਰਦਿਆਂ ਦੁਕਾਨਦਾਰ ਨੇ ਦੱਸਿਆ ਕਿ ਭਾਰੀ ਵਾਹਨ ਕ੍ਰੇਨ ਦੇ ਨਿਕਲਣ ਦੇ ਨਾਲ ਸੜਕ ਦੇ ਵਿੱਚ ਵੱਡਾ ਟੋਆ ਪੈ ਗਿਆ ਹੈ ਅਤੇ ਇਸ ਟੋਏ ਦੇ ਕਰਕੇ ਹਾਲੇ ਤੱਕ ਤਾਂ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਜੇਕਰ ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਜਾਂ ਇਸ ਟੋਏ ਦੀ ਭਰਪਾਈ ਜਾਂ ਇਸ ਦਾ ਹੱਲ ਨਾ ਕੀਤਾ ਗਿਆ ਤਾਂ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ।
ਮੇਰਾ ਮੇਰਾ ਨਾਮ ਵਿਨੋਦ ਘਾਟੀ, ਵੀ ਐਸ ਫਰਨੀਚਰ ਤੋਂ ਬੋਲ ਰਿਹਾ।
ਹਾਂਜੀ, ਕੀ ਨਾਮ ਹੈ ਜੀ?
ਮੂਹਰੇ ਦੁਕਾਨ ਦੇ ਮੂਹਰੇ ਪਾੜ ਪੈ ਗਿਆ ਇੱਕਦਮ, ਕ੍ਰੇਨ ਲੰਘੀ ਹੈ, ਨਾਲੇ ਪਾੜ ਪੈ ਗਿਆ, ਬਹੁਤ ਵੱਡਾ ਟੋਆ ਹੋਇਆ ਅਤੇ ਕਾਰਪੋਰੇਸ਼ਨ ਦੇ ਅਧਿਕਾਰੀ ਹੁਣ ਪਹੁੰਚ ਚੁੱਕੇ ਨੇ।
ਅੱਛਾ, ਇੱਧਰ ਦੇਖੋ ਸਿੱਧਾ। ਹਾਂਜੀ।
ਹਾਂਜੀ ਹਾਂਜੀ ਕਾਰਪੋਰੇਸ਼ਨ ਦੇ ਅਧਿਕਾਰੀ ਪਹੁੰਚ ਚੁੱਕੇ ਨੇ, ਸਾਰੇ ਕਰ ਕੰਮ ਕਰ ਰਹੇ ਨੇ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ। ਇੱਥੋਂ ਕ੍ਰੇਨ ਲੰਘੀ ਆ, ਨਾਲ ਥੋੜ੍ਹਾ ਜਿਹਾ ਪਾੜ ਪਿਆ। ਉਸ ਟਾਈਮ ਅਸੀਂ ਸਕੂਟਰ ਲਾ ਕੇ ਸੜਕ ਰੋਕੀ ਆ ਅਤੇ ਉਸ ਤੋਂ ਬਾਅਦ ਪੈਟਰੋਲ ਪੰਪ ਦੇ ਚੱਕ ਕੇ ਉਹ ਬੈਰੀਅਰ ਦੇ ਮੂਹਰੇ ਲਾ ਕੇ ਅਤੇ ਉਸੇ ਟਾਈਮ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਫੋਨ ਕੀਤਾ ਅਤੇ ਉਹ
ਅੱਛਾ, ਕੀ ਲੱਗਦਾ ਕਿ ਅਹ, ਮੀਂਹ ਪੈਣ ਕਰ ਕਾਰਨ ਹੋਇਆ ਸਾਰਾ ਕੁਝ?
ਮੀਂਹ ਦਾ ਨਹੀਂ ਹੋਇਆ, ਪਹਿਲਾਂ ਹੀ ਹੋ ਚੁੱਕਿਆ, ਕਿਉਂਕਿ ਪਹਿਲਾਂ ਇੱਥੇ ਇੱਥੋਂ ਵੱਡੀ ਪਾਈਪ ਲੰਘਦੀ ਆ, ਉਹ ਥੱਲੋਂ ਹੌਲੀ ਹੌਲੀ ਕਰਕੇ ਮੀਂਹ ਕਰਕੇ ਤਾਂ ਮਾੜੇ ਦਬਿਆ ਨਾਲੇ ਇੰਨਾ ਪਾੜ ਨਹੀਂ ਪੈਂਦਾ ਮੀਂਹ ਕਰਕੇ।
ਅੱਛਾ, ਜਾਂ ਮਿੱਟੀ ਨਰਮ ਹੋ ਗਈ ਹੋਵੇ। ਅੱਛਾ, ਕੋਈ ਨੁਕਸਾਨ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ, ਨੁਕਸਾਨ ਤੋਂ ਬਚਾਅ ਹੋ ਗਿਆ, ਪਰਮਾਤਮਾ ਨੇ ਸਭ ਦਾ ਬਚਾਅ ਕੀਤਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।